11 ਅਪ੍ਰੈਲ ਨੂੰ ਸਿੰਘ ਜੁਐਲਰਸ ਦੇ ਅੰਦਰ ਹੋਈ ਗੰਗਪੁਆਇੰਟ ਰੋਬਰੀ ਦੀ ਵਾਰਦਾਤ ਨੂੰ ਸਕਸੈਸਫੁਲੀ ਟ੍ਰੇਸ ਕਰਦੇ ਹੋਏ ਥਾਣਾ ਸੀ ਡਿਵੀਜ਼ਨ ਦੀ ਪੁਲਿਸ ਪਾਰਟੀ ਨੇ ਦੋਸ਼ੀ ਜਗਜੀਤ ਸਿੰਘ ਉਰਫ ਗੋਲਡੀ ਸਾਮੂਹ ਹਰਵਿੰਦਰ ਸਿੰਘ ਰੈਜ਼ੀਡੈਂਟ ਆਫ ਦਸ਼ਮੇਸ਼ ਨਗਰ ਨੂੰ ਕਾਬੂ ਕਰ ਲਿਆ ਹੈ। ਇਹਦੇ ਨਾਲ ਹੀ ਵਾਰਦਾਤ ਵਿੱਚ ਇਸਤੇਮਾਲ ਹੋਈ ਐਕਟਿਵਪ ਅਤੇ ਖਿਡੌਣਾ ਪਿਸਤੌਲ ਨੂੰ ਵੀ ਰਿਕਵਰ ਕਰ ਲਿਆ ਗਿਆ ਹੈ। ਖੋਏ ਹੋਏ ਪੈਸੇ ਵੀ ਰਿਕਵਰ ਹੋ ਗਏ। ਇਹਦੇ ਨਾਲ ਹੀ ਇਹ ਵੀ ਦੱਸਣਾ ਚਾਹਾਂਗੇ ਕਿ ਸੇਮ ਮੋਟਰਸ ਅਪਰੈਂਡੀ ਦੇ ਨਾਲ ਹੀ ਇਸ ਦੋਸ਼ੀ ਨੇ ਇੱਕ ਆਰਮਡ ਸਨੇਚਿੰਗ ਦੀ ਵਾਰਦਾਤ ਥਾਣਾ ਸਿਵਲ ਲਾਈਨਸ ਵਿੱਚ ਵੀ ਪਹਿਲਾਂ ਕੀਤੀ ਸੀ ਇਹਦੇ ਨਾਲ ਹੀ ਦੋਸ਼ੀ ਦੇ ਖਿਲਾਫ ਤਿੰਨ ਚੋਰੀ ਦੇ ਮੁਕਦਮੇ ਥਾਣਾ ਪੀ ਡਿਵੀਜ਼ਨ ਕਪਵਾਲੀ ਅਤੇ ਸਿਵਲ ਲਾਈਨਸ ਵਿਖੇ ਵਿਦਚਨ ਦੋਸ਼ੀ ਅੰਮ੍ਰਿਤਸਰ ਸੈਂਟਰ ਜੇਲ੍ਹ ਤੋਂ 6 ਮਾਰਚ ਨੂੰ ਜ਼ਮਾਨਤ ਤੇ ਬਾਹਰ ਆਇਆ ਸੀ ਪੁਲਿਸ ਨੂੰ ਚੱਕਵਾ ਦੇ ਲਈ ਦੋਸ਼ੀ ਨੇ ਆਪਣੇ ਕਪੜੇ ਦੁਆਰਾ ਦੁਆਰਾ ਬਦਲੇ ਸੀ ਸੀਸੀਟੀਵੀ ਕੈਮਰਾਜ਼ ਵਿੱਚ ਪਰ ਅਪ੍ਰੈਸ ਕਮਿਸ਼ਨਰੀ ਪੁਲਿਸ ਇਹੋ ਜੇ ਬਾੜੇ ਅੰਸਰਾ ਤੇ ਨਤਪਾਉਲੀ ਵਚਨਬੱਧ ਨੇ ਇਹਦੇ ਨਾਲ ਹੀ ਸਾਰੇ ਜੁਐਲਰੀ ਸ਼ੌਪ ਓਨਰਸ ਨੂੰ ਵੀ ਮੈਂ ਗੁਜ਼ਾਰਿਸ਼ ਕਰਦੀ ਹਾਂ ਕਿ ਆਪਣਾ ਸਿਕਿਉਰਿਟੀ ਬੰਦੋਬਸਤ ਹੋਰ ਪੁਖਤਾ ਕਰੇ ਧੰਨਵਾਦ